ਸਰਕਾਰ ਪ੍ਰਬੰਧ ਕਰ, ਉਹਨੂੰ ਬੇਲਰ ਭੇਜੇ।
ਨਹੀਂ ਨਹੀਂ ਦੇ-
ਦੇਖੋ, ਜੇ ਤਾਂ ਹੁਣ ਇੱਕ ਮਿੰਟ ਉਧਰੋਂ ਕੀ ਗੱਲ, ਜੇ ਤਾਂ ਹੁਣ ਉੱਥੇ ਪੰਦਰਾਂ ਦਿਨ ਗੱਠਾਂ ਪਈਆਂ ਰਹੀਆਂ ਚੱਕੀਆਂ ਨਾ, ਫਿਰ ਤਾਂ ਸਾਡੀ ਮਜਬੂਰੀ ਆ ਕਿ ਉਹ ਦੁਬਾਰੇ ਤਿੰਨ ਵਾਰੀ ਰੋਣੀ ਕਰਨੀ ਪਊ। ਇੱਕ ਵਾਰੀ ਅਸੀਂ ਪਹਿਲਾਂ ਝੋਨੇ ਨੂੰ ਪਾਣੀ ਲਾਉਂਦੇ ਆ, ਲਾਸਟ ਪਾਣੀ
ਹਾਂਜੀ, ਇੱਕ ਫੇਰ ਗਵਾਰੀ ਕਰਨੀ ਪੈਂਦੀ, ਫੇਰ ਬਿਜਾਈ ਹੁੰਦੀ ਹੈ।
ਫੇਰ ਕਰਨੀ, ਫੇਰ ਨਾ ਚੱਕਿਆ ਗਿਆ ਤਾਂ ਫੇਰ ਕਰਨੀ।
ਠੀਕ ਹੈ ਜੀ, ਹਾਂਜੀ, ਮੈਂ ਸਮਝ।
ਠੀਕ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਜਦੋਂ ਕਰਚੇ ਵੜਤੇ, ਅਸੀਂ ਖੇਤੀਬਾੜੀ ਵਾਲਿਆਂ ਨੂੰ ਫੋਨ ਕਰਾਂਗੇ ਵੀ ਆ ਸਾਡੇ ਖੇਤ ਦੇ ਵਿੱਚ ਇੰਨੇ ਕਿੱਲਿਆਂ ਦੇ ਵਿੱਚ ਕਰਚੇ ਵੱਢੇ ਪਏ ਆ, ਬੇਲਰ ਭੇਜੋ, ਗੱਠਾਂ ਬਣਾਓ, ਝਾਕ ਕੇ ਲੈ ਜਾਓ।
ਹਾਂਜੀ। ਠੀਕ ਹੈ ਜੀ।
ਅਸੀਂ ਤਾਂ ਨਾਲ ਇੱਕ ਬੰਦਾ ਵੀ ਲਾ ਦਾਂਗੇ ਟਰਾਲੀਆਂ ਭਰਾਉਣ ਤੇ। ਠੀਕ ਹੈ ਨਾ ਗੱਲ?
ਹਾਂ, ਠੀਕ ਹੈ ਜੀ।
ਪਰ ਜੇ ਉਹ ਚੱਕਣ ਨਹੀਂ ਆਉਂਦਾ, ਗੱਠਾਂ ਬਣਾਉਣ ਨਹੀਂ ਆਉਂਦਾ, ਫਿਰ ਸਾਡੀ ਮਜਬੂਰੀ ਹੈ,
ਫਿਰ ਸਾਡੇ ਕੋਲ ਮਰੋ ਪਾਣੀ ਲਾਉਣ ਦਾ ਟਾਈਮ ਹੀ ਨਹੀਂ ਰਿਹਾ ਜੀ।
ਫਿਰ ਸਾਡੀ ਮਜਬੂਰੀ ਹੈ। ਫਿਰ ਵੀ ਅਸੀਂ ਘੱਟੋ ਘੱਟ ਚਾਰ ਵਜੇ ਤੱਕ ਉਡੀਕਦੇ ਹਾਂ ਵੀ ਯਾਰ ਜੇ ਅ- ਅਜੇ ਤੱਕ ਪੰਜ ਵਜੇ ਤੱਕ ਉਹਨਾਂ ਦੀ ਡਿਊਟੀ ਹੈਗੀ ਹੈ, ਜਿਹਦੀ ਵੀ ਡਿਊਟੀ ਲੱਗੀ ਹੈ।
ਠੀਕ ਹੈ ਜੀ।
ਜਦੋਂ ਹੁਣ ਪੰਜ ਹੀ ਵੱਜ ਗਏ, ਡਿਊਟੀ ਵੀ ਖਤਮ ਹੋ ਗਈ, ਫਿਰ ਸਾਡੀ ਮਜਬੂਰੀ। ਫਿਰ ਜੇ ਤੁਸੀਂ ਅ, ਅੱਗ ਲਾਉਣ ਵਾਲੇ ਕਿਸਾਨ ਨੂੰ ਪਰਚਾ ਕਰੋਗੇ, ਜੁਰਮਾਨੇ ਪਾਓਗੇ, ਦੇਖੋ ਸਾਡੇ ਕੋਲ ਤਾਂ ਹੁਣ ਜੇ ਤੁਸੀਂ ਖੇਤ ਚ ਆਓਗੇ, ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲੇ, ਸਾਡੇ ਸਾਡੇ ਭਰਾ ਹੋ, ਸਾਡੇ ਬੱਚੇ ਹੋ, ਠੀਕ ਹੈ ਨਾ ਗੱਲ?
ਠੀਕ ਜੀ।
ਪਰ ਜੇ
ਸਾਡੇ ਨਾਲੋਂ ਤੁਸੀਂ ਦੁੱਗਣੀ ਉਮਰ ਦੇ, ਤੁਸੀਂ ਬਹੁਤ ਸਿਆਣੇ ਜੀ, ਆਪਾਂ ਤੁਹਾਡੇ ਬਹੁਤ ਵਾਰ ਗੱਲਬਾਤ ਕਰੀ ਹੋਈ ਆ, ਆਪਾਂ ਬਹੁ- ਮਤਲਬ ਕਿ ਸਭ ਤੋਂ ਜ਼ਿਆਦਾ ਤੁਹਾਡੇ ਨਾਲ ਆਪਾਂ ਨੂੰ।
ਹਾਂ, ਹੁਣ ਜੇ ਪਤਾ ਕੀ ਹੈ, ਹੁਣ ਜਿਹੜਾ ਖੇਤ 'ਚ ਵੜਦਾ ਘੇਰਾ ਤਾਂ ਉਸੇ ਨੂੰ ਜਾਊਗਾ, ਠੀਕ ਹੈ ਨਾ ਗੱਲ?
ਹਾਂਜੀ। ਜੀ, ਹਾਂਜੀ।
ਮਤਲਬ ਚਾਹੇ ਉੱਥੇ ਕੋਈ ਅੱਲਾਂ ਤੋੜਨ ਆਉਂਦਾ ਹੋਵੇ, ਚਾਹੇ ਪਰਾਲੀ ਦਾ ਰਿਪੋਰਟ ਕਰਨ ਆਉਂਦਾ ਹੋਵੇ।
ਠੀਕ।
ਹੁਣ ਜੇ ਤੁਸੀਂ ਜਾਣਾ ਚਾਹੁੰਦੇ ਹੋ, ਜੇ ਤੁਹਾਡਾ ਕੋਈ ਸੀਨੀਅਰ ਅਧਿਕਾਰੀ ਹੋਰ ਆਉਂਦਾ, ਉਹਨੂੰ ਬੁਲਾ ਲਓ, ਐਵੇਂ ਤਾਂ ਅਸੀਂ ਤੁਹਾਨੂੰ ਜਾਣ ਨਹੀਂ
ਹਾਂਜੀ, ਠੀਕ ਹੈ ਜੀ। ਠੀਕ ਹੈ, ਮੇਰੀ ਹੁਣ ਗੱਲ ਸੁਣੋ ਜੀ।
ਪ੍ਰਧਾਨ ਜੀ, ਕਈ ਦਿਨ ਹੋਏ?
ਇੱਕ ਮਿੰਟ ਜੀ, ਪਹਿਲਾਂ ਮੇਰੀ ਮੇਰੀ ਹੁਣ
ਇੱਕ ਮਿੰਟ, ਇੱਕ ਮੇਰੀ ਮੇਰੀ
ਪ੍ਰਧਾਨ ਨੂੰ ਗੱਲ ਕਰ।
ਮੈਨੂੰ ਆਹ ਗੱਲ ਦਾ ਜਵਾਬ ਦੇ ਦਾਂ ਪਹਿਲਾਂ, ਫਿਰ ਤੁਸੀਂ ਗੱਲ ਕਰੋ।
ਤਾਂ ਸੁਣ ਲਓ ਪ੍ਰਧਾਨ ਜੀ, ਇੱਕ ਇੱਕ ਫੇਰ ਦੇ ਦਿਓ।
ਦਿੰਦੇ। ਰੋਕੀ ਮਾੜਾ ਬੇਬੇ,
ਪੰਦਰਾਂ ਦਿਨ ਹੋ ਗਏ।
ਮੇਵੇ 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 ਇੱਕ ਮਿੰਟ, ਮੇਵੇ ਇੱਕ ਇੱਕ ਮਿੰਟ, ਮੇਵੇ ਇੱਕ ਮਿੰਟ।
ਨਹੀਂ ਨਹੀਂ, ਮੈਂ ਕਰਨ ਗੱਲ
ਤੂੰ ਪਹਿਲਾਂ ਤੂੰ
ਸੁਣ ਲਓ ਪਹਿਲਾਂ ਗੱਲ ਸੁਣ ਲਓ।
ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਕੋਈ ਬੋਲੋ
ਪਹਿਲਾਂ ਪ੍ਰਧਾਨ ਨੂੰ ਗੱਲ ਕਰ ਲੈਂਦੇ, ਫੇਰ ਬਤਾ। ਕੋਈ ਗੱਲ ਨਹੀਂ।
ਤੁਹਾਡੇ ਸੀਨੀਅਰ ਅਧਿਕਾਰੀਆਂ ਨੂੰ ਬੁਲਾ ਲਓ।
ਦੇਖੋ ਜੀ, ਇੱਕ ਮਿੰਟ ਜੀ, ਮੈਂ ਪਹਿਲਾਂ।
ਜਿੰਨਾ ਚਿਰ ਸੁਣ ਲਓ ਪਹਿਲਾਂ ਸਾਡੀ ਬੇਨਤੀ, ਜਿੰਨਾ ਚਿਰ ਇਸ ਕੇਸ ਦੇ ਵਿੱਚ ਅਸੀਂ ਤੁਹਾਡੀ ਵੀਡੀਓ ਬਣਾਵਾਂਗੇ ਵੀ ਇੱਥੇ ਕਿਸੇ ਕਿਸਾਨ ਨੇ ਅੱਗ ਨਹੀਂ ਲਾਈ, ਅਸੀਂ ਗਲਤ ਆਏ ਹਾਂ, ਸਾਨੂੰ ਲਿਖ ਕੇ ਦੇ ਕੇ ਜਾਓ ਵੀ ਇਸ ਕਿਸਾਨ ਨੂੰ ਜਿਹਦੇ ਖੇਤ 'ਚ ਅਸੀਂ ਖੜੇ ਹਾਂ ਕੋਈ ਜੁਰਮਾਨਾ ਨਹੀਂ ਪਊਗਾ, ਕੋਈ ਅਹ, ਕੇਸ ਨਹੀਂ ਹੋਊਗਾ, ਓਨਾ ਚਿਰ ਤੁਹਾਨੂੰ ਜਾਣ ਨਹੀਂ ਦਿੰਦੇ।
ਠੀਕ ਹੈ ਜੀ। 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 ਦੇਖੋ, ਜਿਹੜੀ ਜੁਰਮਾਨੇ ਦੀ ਗੱਲ ਹੈ, ਉਹ ਅੱਜ ਦੇ ਟਾਈਮ ਤਾਂ ਨਹੀਂ ਜੁਰਮਾਨਾ ਪੈਂਦਾ ਜੇ ਅੱਜ ਗੱਲ।
ਅਸੀਂ ਰੋਟੀ ਵਧੀਆ ਬਣਾ ਦਿੰਦੇ ਹਾਂ, ਜੇ ਕੋਈ ਪੈਗ ਪੁੱਗ ਲਾਉਂਦੇ ਹੋ ਤਾਂ ਉਹ ਮੰਗਾ ਦਿੰਦੇ ਹਾਂ।
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ ਜੀ।
ਹਾਂ।
ਦੇਖੋ, ਜਿਹੜੀ ਹੁਣ ਤੁਹਾਨੂੰ ਹੀ ਸਾਰਿਆਂ ਨੇ ਦੇਖਿਆ ਜੀ, ਜੇ ਹੁਣ ਤੁਸੀਂ ਸਾਥੋਂ ਇਹ ਭਾਲਦੇ ਵੀ ਇੱਥੇ ਅੱਗ ਨਹੀਂ ਲੱਗੀ, ਉਹ ਤਾਂ ਨਹੀਂ ਅਸੀਂ ਲਿਖ ਕੇ ਦੇ ਸਕਦੇ। ਅੱਗ ਲੱਗੀ ਹੋਈ ਹੈ, ਉਹ ਪਤਾ ਹੀ ਹੈ।
ਅਸੀਂ ਲਿਖਾਵਾਂਗੇ।
ਨਹੀਂ ਨਹੀਂ, ਉਹ ਨਹੀਂ, ਜਿਹੜੀ ਹੁਣ ਬੇਲਰਾਂ ਦੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਬੇਲਰ ਇੱਥੇ ਛੇ ਚੱਲੀ ਜਾਂਦੇ।
ਦੇਖੋ, ਬੇਲਰ ਤਾਂ ਹੈਗਾ ਕੱਲ ਦਾ ਆ ਆ ਇਹ
ਇੱਕ ਇੱਕ
ਹੁਣ ਚਲੋ ਇੱਕ ਵਾਰੀ
ਕਿਸਾਨ ਦਾ ਤੁਸੀਂ ਸੁਣਿਓ
ਮੈਂ
ਬਾਈ ਨੂੰ ਬੋਲ, ਬਾਈ ਨੂੰ
ਸੁਣਿਓ ਸਾਡੀ।
ਪਹਿਲਾਂ ਮੇਰੀ ਗੱਲ ਸੁਣੋ, ਮੈਂ ਤੁਹਾਡੀ, ਤੁਸੀਂ ਮੈਨੂੰ ਕਿਹਾ ਨਾ
ਵੀ ਬੋਲਾਂ ਦੋ ਆਪਾਂ।
ਚਲੋ ਚਲੋ ਚਲੋ
ਬੇਲਰ, ਜਿਹੜੇ ਜੀ ਬੇਲਰ ਹੈ, ਬੇਲਰ ਇੱਥੇ ਛੇ ਚੱਲ ਰਹੇ ਨੇ। ਜੇ ਕਿਸੇ ਨੇ ਗੱਠਾਂ ਬਣਾਉਣੀ, ਮਤਲਬ ਕਿੰਨੇ ਆਪਣੇ ਭੈਣੀ ਬਾਗੇ ਕਿੰਨਿਆਂ ਨੇ ਮੈਂ ਗੱਠਾਂ ਬਣਵਾਤੀਆਂ। ਛੇ ਬੇਲਰ ਇੱਥੇ ਚੱਲੀ ਜਾਂਦਾ, ਜਿਹਦੀ ਲੋੜ ਹੁੰਦੀ ਹੈ, ਮੈਂ ਨਾਲ ਦੀ ਨਾਲ ਉਹਨਾਂ ਨੂੰ ਕਰਦਾ ਫੋਨ ਵੀ ਯਾਰ ਵੀ ਇਹਨਾਂ ਦੀ ਗੱਠਾਂ ਬਣਾ ਕੇ ਜਾ। ਉਹ ਦੋ ਤਿੰਨ ਦਿਨ ਲੈ- ਜਿੱਦਾਂ ਤੁਸੀਂ ਅੱਜ ਵੱਢਤੀ, ਉਹ ਕਹਿੰਦੇ ਵੀ ਤਿੰਨ ਦਿਨ ਅਸੀਂ ਫੀਲਡ 'ਚ ਰਖਾਉਣੇ ਆ ਕਰਚੇ ਵੱਢ ਕੇ, ਤਾਂ ਕਿ ਉਹ ਥੋੜੀ ਦੋ ਤਿੰਨ ਦਿਨ ਸੁੱਕ ਜੇ, ਕਿਉਂਕਿ ਉਹਨਾਂ ਦਾ ਮੋਇਸਚਰ ਦੀ ਪ੍ਰੋਬਲਮ ਪੈਂਦੀ ਹੈ ਜਦੋਂ ਉਹ ਗੱਠਾਂ ਦਿੰਦੇ ਆ।
ਹੈਗੀ।
ਠੀਕ ਹੈ, ਜਿਹੜੀ ਤੁਸੀਂ ਹਫ਼ਤੇ ਦੀ ਗੱਲ ਕੀਤੀ, ਹਫ਼ਤੇ ਤੋਂ ਸੱਤ ਅੱਠ ਦਿਨ ਹੈ, ਇਦੋਂ ਵੱਧ ਨਹੀਂ ਲੱਗਦੇ।
ਸੁਣਿਓ ਹੁਣ,
ਜਦੋਂ ਉਹ ਬੇਲਰ ਬਣਾਉਂਦੇ, ਨਾਲ ਦੀ ਨਾਲ ਚੱਕ ਦੇਵੇ।
ਸਾਡੇ ਪਿੰਡ ਦੇ ਕਿੰਨੇ, ਇੱਕ ਮਿੰਟ ਬੇਬੇ
ਅੱਠ ਦਿਨ ਤਾਂ ਹੋ ਗਏ ਉਹ ਪਿੰਗਾ ਜਾਂ ਫੇਰੇ ਨੂੰ।
ਮੇਵੇ ਗੱਲ ਸੁਣ ਲੈ ਬਾਈ, ਮੇਵੇ ਗੱਲ ਇੱਕ ਮਿੰਟ ਵੀਰੇ।
ਬੇਬੇ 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 ਰੁਕੀ। ਸਾਡੇ ਸਾਡੇ ਇੱਕ ਮਿੰਟ ਯਾਰ,
ਉਹ ਨਹੀਂ, ਅੱਠ ਦਿਨ ਹੋ ਗਏ ਬੇਲਰ ਜਾਂ ਫੇਰੇ।
ਉਹ ਗੱਲ ਤਾਂ ਸੁਣ ਲਓ, ਉਹ ਗੱਲ ਤਾਂ ਸੁਣ ਲਓ, ਪ੍ਰਧਾਨ ਨੂੰ ਗੱਲ ਕਰ ਲੈ।
ਸਾਡੇ ਪਿੰਡ ਦੇ ਵਿੱਚ ਕਿੰਨੇ ਏਕੜ ਜ਼ਮੀਨ ਹੈ ਜਿਹੜਾ ਜਿੱਥੇ ਝੋਨਾ ਲੱਗਿਆ ਹੋਇਆ?
ਬਿਆਲੀ ਸੌ ਏਕੜ ਜੀ, ਇਕਤਾਲੀ ਸੌ ਬਾਹਠ ਏਕੜ ਆ।
ਬਿਆਲੀ ਸੌ। ਅਹ ਜਿਹੜੇ ਸੀ ਬੇਲਰ ਨੇ ਉਹ ਕਿੰਨੇ ਏਕੜ ਚ ਗੱਠਾ ਬਣਾਉਂਦੇ ਆ?
ਛੇ ਬੇਲਰ ਹੈ, ਛੇ ਸੌ ਏਕੜ ਇੱਕ ਬੇਲਰ ਬਣਾਉਂਦਾ ਜੀ, ਇੱਕ ਬੇਲਰ ਜੀ।
ਛੇ ਸੌ ਏਕੜ ਇੱਕ ਦਿਨ ਚ।
ਇੱਕ ਦਿਨ ਚ ਨਹੀਂ, ਪੂਰੇ ਸੀਜ਼ਨ ਚ, ਜਿਵੇਂ ਇੱਕ ਸੀਜ਼ਨ ਚ
ਪੂਰੇ ਸੀਜ਼ਨ ਛੇ ਸੌ ਤੇ ਕਿੰਨੇ ਹੋ ਗਏ?
ਛੇ ਸੌ ਏਕੜ।
ਹੋ ਗਿਆ, ਛੇ ਬੇਲਰ ਛੱਤੀ ਸੌ ਏਕੜ ਬਣਾਉਣਗੇ।
ਛੱਤੀ ਸੌ ਤੇ ਬਿਆਲੀ ਸੌ ਚ ਲੱਗਿਆ, ਉਹ ਪੂਰੇ ਇੱਕ ਮਹੀਨੇ ਚ ਬਣਾਉਣਗੇ। ਇੱਕ ਮਹੀਨੇ ਚ ਖੜ ਜਾਓ, ਕਰ ਲਈ ਮਾੜਾ ਰਿਕਾਰਡ।
ਹਾਂਜੀ।
ਇੱਕ ਮਹੀਨੇ ਦੇ ਵਿੱਚ ਜਿਹੜੇ ਛੇ ਵੇਲਰ ਨੇ ਉਹ ਛੱਤੀ ਸੌ ਦਾ ਬਣਾਉਣਗੇ।
ਹਾਂਜੀ। ਠੀਕ ਹੈ।
ਅਹ ਝੋਨਾ ਹੈਗਾ ਬਿਆਲੀ ਸੌ ਏਕੜ, ਬਾਕੀ ਇੱਕ ਮਹੀਨੇ ਚ ਬਣਾਉਣਗੇ।
ਛੇ ਸੌ ਉਹ
ਇੱਕ ਮਹੀਨੇ ਦੇ ਵਿੱਚ ਜਦੋਂ ਤੁਹਾਡਾ ਖੇਤੀਬਾੜੀ ਮਹਿਕਮਾ ਕਹਿੰਦਾ ਵੀ ਅਹ, ਜਿਹੜਾ ਦਿੱਤੇ ਸਮੇਂ ਤੋਂ ਜੇ ਤੁਸੀਂ ਇੱਕ ਹਫ਼ਤਾ ਲੇਟ ਕਣਕ ਬੀਜਦੇ ਹੋ, ਇੱਕ ਕੁਆਂਟਲ ਉੱਡ ਜਾਂਦਾ, ਇੱਕ ਕੁਆਂਟਲ ਸਾਡੇ ਕਣਕ ਉੱਡੂਗੀ। ਫਿਰ ਇੱਕ ਮਹੀਨਾ ਜੇ ਲੰਘ ਗਿਆ ਤਾਂ ਤਿੰਨ ਰੌਣੀਆਂ ਕਰਨੀਆਂ ਪੈਣਗੀਆਂ ਸਾਨੂੰ ਖੇਤ ਦੇ ਵਿੱਚ।
ਹਜੇ ਹਜੇ ਤਾਂ ਹਜੇ ਤਾਂ ਜੀ ਪ੍ਰਧਾਨ ਜੀ, ਹਜੇ ਤਾਂ ਟਾਈਮ ਵੀ
ਉਹ ਨਾਲ ਨਾਲ ਸੁਣ, ਉਹ ਬਣਾਉਂਦੇ ਹੀ ਆ, ਨਾਲ ਜਿਹੜੀਆਂ ਟਰਾਲੀਆਂ ਚੱਕਦੀਆਂ ਉਹਨਾਂ ਕੋਲੇ ਮੇਰੇ ਖਿਆਲ 'ਚ ਵੀ ਇੱਕ ਵੇਲਰ ਕੋਲੇ ਦੋ ਤਿੰਨ ਟਰਾਲੀਆਂ ਹੁੰਦੀਆਂ, ਚਾਰ ਕੁ ਟਰਾਲੀਆਂ ਹੁੰਦੀਆਂ ਬਾ ਅਹ,
ਚਾਰ ਕੁ ਟਰਾਲੀਆਂ, ਕਿੱਲੇ ਤੋਂ ਪੌਣੇ ਕੁ ਦੋ ਟਰਾਲੀਆਂ ਭਰਦੀਆਂ।
ਇੱਕ ਟਰਾਲੀ ਇੱਕ ਰੋਜ਼ ਜਾਂਦੀ ਆ ਉੱਥੇ, ਫੈਕਟਰੀ ਵਾਲੇ ਲਹਾਉਂਦੇ ਨਹੀਂ ਹੈਗੇ। ਉਹ ਕਾਰਨ ਕੀ ਹੈ? ਮਤਲਬ ਜੇ ਉਹ ਗਿੱਲੀ ਚੱਕਦੇ ਆ ਤਾਂ ਉਹਨਾਂ ਦਾ ਮੌਚਰ ਨਹੀਂ ਆਉਂਦਾ।
ਕਾਟ ਦਿੰਦੇ ਜੀ ਜਦੋਂ ਵੀਹ ਤੋਂ ਤੀਹ ਪਰਸੈਂਟ ਤੱਕ ਸਿੰਗਲ ਕਾਟ ਲੈਂਦੇ, ਤੀਹ ਤੋਂ
ਅਸੀਂ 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 ਨਾ, ਤੁਹਾਡਾ ਨਾਂ ਕੀ ਹੈ?
ਮਨਪ੍ਰੀਤ ਸਿੰਘ।
ਮਨਪ੍ਰੀਤ ਜੀ, ਅਸੀਂ ਸਾਰੀਆਂ ਗੱਲਾਂ ਜਾਣਦੇ ਹਾਂ। ਇੱਕ ਸੌ ਸਤਾਹਠ ਰੁਪਏ ਕੁਆਂਟਲ ਦਾ ਉਹਨਾਂ ਦਾ ਰੇਟ ਹੈ, ਇੱਕ ਸੌ ਪੈਂਤੀ ਰੁਪਏ ਕੁਆਂਟਲ ਤੇ ਉਹਨਾਂ ਦਾ ਖਰਚ ਆਉਂਦਾ, ਉਹਨਾਂ ਨੂੰ ਬਚਦਾ ਕੀ ਹੈ?
ਰੇਟ ਬੰਨਿਆ।
ਚਾਲੀ ਕੁ ਰੁਪਏ ਬਚਦੇ ਆ ਚਾਲੀ। ਜੇ ਉਹ ਮੌਚਰ ਵਾਲੀ ਗਿੱਲੀ ਚੱਕ ਕੇ ਲਿਜਾਣਗੇ, ਉਹਨਾਂ ਦਾ ਰੇਟ ਘਟੂ।
ਕਾਟ ਵੱਧਦੀ।
ਜਦੋਂ ਉਹ ਗਿੱਲੀ ਲੈ ਗਏ, ਉਹਨਾਂ ਚਿਰ ਉਹ ਜਿੰਨਾ ਚਿਰ ਮੌਚਰ ਨਹੀਂ ਉਹਦਾ ਲਹਾਉਂਦੇ ਨਹੀਂ। ਇੱਕ ਟਰਾਲੀ ਦਾ ਇੱਕ ਗੇੜਾ ਲੱਗਦਾ ਰੋਜ਼ ਦਾ। ਤੁਸੀਂ ਕਿਵੇਂ ਖਾਲੀ ਕਰੋਗੇ ਖੇਤ?
ਉਹ ਵੀ ਖੁੱਬਦੀ ਹੈ ਜੀ, ਵਾਹਣ ਦੇ ਵਿੱਚੋਂ ਨਿਕਲਦੀ ਨਹੀਂ ਸਾਰਾ ਦਿਨ।
ਖਾਲੀ ਕਿਵੇਂ ਕਰੋਗੇ? ਜਿਹੜੇ ਸਾਡੇ ਛੇ ਬੇਲਰ ਨੇ, ਤੁਸੀਂ ਗਾਰੰਟੀ ਕਰੋ ਸਾਡੇ ਨਾਲ। ਮੈਂ ਗਾਰੰਟੀ ਕਰਦਾ, ਮੈਂ ਭੈਣੀ ਬਾਗੇ ਦੀ ਜ਼ਿੰਮੇਵਾਰੀ ਲੈਣਾ। ਜੇ ਭੈਣੀ ਬਾਗੇ ਦੇ ਇੱਕ ਖੇਤ ਨੂੰ ਅੱਗ ਲੱਗੀ, ਮੈਨੂੰ ਫੜ ਲਓ ਆ ਕੇ, ਮੇਰਾ ਸਾਰਾ ਕੁਝ ਜ਼ਬਤ ਕਰ ਲਿਓ। ਪਰ ਸਾ- ਇੱਕ ਸੁਣ ਲਿਓ, ਤੁਹਾਨੂੰ ਪੰਦਰਾਂ ਦਿਨ ਦਿੱਤੇ, ਪੰਦਰਾਂ ਦਿਨਾਂ ਦੇ ਵਿੱਚ ਸਾਰੇ ਖੇਤ ਸਾਡੇ ਬਿਆਲੀ ਸੌ ਕਿੱਲਾ ਖਾਲੀ ਕਰ ਦਿਓ। ਅਸੀਂ ਨਹੀਂ ਲਾਉਂਦੇ ਅੱਗ। ਜੇ ਹੁਣ ਅਸੀਂ ਮਹੀਨਾ, ਤੁਸੀਂ ਆਪ ਕਹਿੰਦੇ ਹੋ ਵੀ ਯਾਰ ਛੇ ਬੇਲਰ ਲਈ ਉਹ ਬੱਤੀ ਸੌ ਕਿੱਲਾ ਇੱਕ ਮਹੀਨੇ ਚ ਚੱਕਣਗੇ, ਛੱਤੀ ਸੌ, ਫਿਰ ਬਿਆਲੀ ਸੌ ਦੇ ਵਿੱਚ ਝੋਨਾ ਵਿਕਿਆ ਹੋਇਆ, ਇੱਕ ਮਹੀਨਾ ਢੀਕਣਗੇ ਕਿਵੇਂ?
ਛੱਤੀ ਸੌ। ਮੇਰੀ ਗੱਲ ਸੁਣੋ, ਜਿਹੜਾ ਬਿਆਲੀ ਸੌ ਏਕੜ ਹੈ ਸਾਰੇ ਦਾ ਸਾਰਾ, ਉਹ ਇਹ ਤਾਂ ਨਹੀਂ ਵੀ ਸਾਰੇ ਬੇਲਰਾਂ ਤੇ ਡਿਪੈਂਡੈਂਟ ਨੇ। ਸਾਡੇ ਪਿੰਡ ਸੁਪਰ ਸੀਡਰ ਵੀ ਹੈ ਜੀ। ਤੁਸੀਂ ਐਂ ਲਾ ਲਓ ਮਹਿੰਦਰ ਸਿੰਘ ਪ੍ਰਧਾਨ ਕੇ ਦੋ ਸੁਪਰ ਸੀਡਰ ਨੇ, ਉਹਨਾਂ ਸੁਪਰ ਸੀਡਰ ਨਾਲ ਵੀ
ਸਾਨੂੰ ਐ ਕਰ ਸਾਨੂੰ ਐ ਕਰ ਲਓ ਸਾਨੂੰ ਐ ਕਰ ਲਓ ਅਸੀਂ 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 ਬੇਲਰ ਵੀ ਨਹੀਂ ਉਡੀਕਦੇ, ਅਸੀਂ ਸਾਰੇ ਸੁਪਰ ਸੀਡਰ ਨਾਲ ਬੀਜ ਦਿੰਦੇ ਆ।
ਠੀਕ ਹੈ। ਠੀਕ ਹੈ।
ਜੇ ਕਣਕ ਨੂੰ ਸੁੰਡੀ ਪੈ ਗਈ, ਉਹਦਾ ਲਿਖ ਕੇ ਦਿਓ ਵੀ ਅਸੀਂ ਇਹਨਾਂ ਸੱਤਰ ਹਜ਼ਾਰ ਰੁਪਏ ਕਿੱਲੇ ਦਾ ਦੇਵਾਂਗੇ, ਦਿਓ।
ਨਹੀਂ, ਉਹ ਜਿਹੜਾ ਸੁੰਡੇ ਦੀ ਪ੍ਰੋਬਲਮ
ਉਹਦਾ ਵੀ ਹੱਲ ਕਰੋ ਕੋਈ।
ਸਾਨੂੰ ਤੁਹਾਡੇ ਅਧਿਕਾਰੀ ਤੋਂ ਲਿਖ ਕੇ ਦੇ ਦਿਓ ਸੱਤਰ ਹਜ਼ਾਰ ਦੀ ਸਾਡੀ ਕਣਕ ਜੇ ਸੁੰਡ ਪੈ ਕੇ ਮਰ ਗਈ, ਸਾਨੂੰ ਸੱਤਰ ਹਜ਼ਾਰ ਰੁਪਏ ਦੇ ਦਿਓ।
ਪੈਸੇ ਦੇ ਦਿਓ ਬਸ। ਸਿੱਧੀ ਗੱਲ ਹੈ।
ਪਰ ਮੇਰੀ ਵੀਡੀਓ ਪਈਆਂ ਜੀ ਖੇਤੀਬਾੜੀ 'ਚ ਜਾ ਕੇ ਆਇਆ, ਮੈਨੂੰ ਜਿਵੇਂ ਕਿਸੇ ਨੇ ਪੁੱਛੀ, ਮੇਰੀ ਘੱਟੋ ਘੱਟ ਪੰਦਰਾਂ ਕਿੱਲੇ ਆ, ਤਿੰਨ ਲੱਖ ਦੀ ਕਣਕ ਘੱਟ ਹੋਈ ਪਰ ਪਰ ਜਮਾਂ ਵੀ ਨਹੀਂ ਅੱਗ ਲਾਈ।
ਸੁੰਡ ਪਿਆ ਕੱਲਾ।
ਪਰ ਪ੍ਰਧਾਨ ਤੁਹਾਨੂੰ ਵੀ ਕਿੰਨੇ ਵੀਡੀਓ
ਉਹਦਾ ਪਿਛਲੇ ਪੰਦਰਾਂ ਦਿਨਾਂ ਦਾ ਪ੍ਰਧਾਨ ਬੇਲਰ ਮਾਰੇ ਨੂੰ ਬੱਟਾਂ ਬਣਾਈਆਂ ਪਈਆਂ, ਉਵੇਂ ਕੋਈ ਆਇਆ ਨਹੀਂ ਚੱਕਣ। ਦੱਸੋ ਦਾ ਕੀ ਹੱਲ ਕਰੀਏ? ਇਹ ਲੇਬਰ ਭੱਜ ਗਈ, ਲੈ ਦੱਸ।
ਗੱਲ ਤਾਂ ਮੇਰੀ ਲੇਬਰ ਤੋਂ ਨਹੀਂ ਸਾਰੇ ਆਪ ਕੁਛ। ਜਿਹੜੀ ਸੁਪਰ ਸੀਡਰ ਦੀ ਪਿਛਲੀ ਵਾਰ ਪ੍ਰੋਬਲਮ ਆਈ ਸੀ, ਪਿਛਲੀ ਵਾਰ ਗਰਮੀ ਕਰਕੇ ਹੋਈ ਸੀ। ਪਿਛਲੀ ਵਾਰ ਜਿਹੜਾ ਗਰਮੀ ਦਾ ਟਾਈਮ ਸੀ ਨਹੀਂ ਲੰਮਾ।
ਨਾ ਇਹਦੀ ਕਿਹੜਾ ਪੋਹ ਆ ਗਿਆ?
ਲਿਖ ਕੇ ਦੇ ਦਿਓ ਤੁਸੀਂ, ਲਿਖ ਕੇ ਦੇ ਦਿਓ।
ਕੋਈ ਚੱਕਰ, ਤੂੰ ਲਿਖ ਕੇ ਦੇ ਦੇ।
ਉਹ ਕੋਈ ਨੀ, ਤੁਸੀਂ ਏਦਾਂ ਬੋਲੋ।
ਨਹੀਂ, ਹੁਣ ਕਿਹੜਾ ਪੋਹ ਆ ਗਿਆ?
ਐਤਕੀ ਪੈਂਦੇ ਨਹੀਂਗਾ, ਉਹ ਸੁੰਡ ਜਾਵੇ, ਲਿਖ ਕੇ ਦੇ ਦਿਓ।
ਨਹੀਂ, ਹੁਣ ਕਿਹੜਾ ਪੋਹ ਆ ਗਿਆ?
ਲਿਖ ਕੇ ਦੇ ਦੇਣਾ।
ਮਾੜਾ ਰੁਕਿਓ ਯਾਰ।